ਪੰਜਾਬ ਹੈਲਥ ਸਿਸਟਮ ਕਾਰਪੋਰੇਸ਼ਨ ਦੇ ਚੇਅਰਮੈਨ ਸ਼੍ਰੀ ਰਮਨ ਬਹਿਲ ਵੱਲੋਂ ਗੁਰਦਾਸਪੁਰ ਹਲਕੇ ਦੇ ਨਾਲ-ਨਾਲ ਸਮੁੱਚੇ ਗੁਰਦਾਸਪੁਰ ਜ਼ਿਲ੍ਹੇ ਨੂੰ ਬਿਹਤਰ ਸਿਹਤ ਸੁਵਿਧਾਵਾਂ ਦੇਣ ਲਈ ਦਿਨ ਰਾਤ ਪ੍ਰਯਾਸ ਕੀਤੇ ਜਾ ਰਹੇ ਨੇ। ਇਸੇ ਦੇ ਤਹਿਤ ਹੀ ਚੇਅਰਮੈਨ ਰਮਨ ਬਹਿਲ ਦੀ ਕੋਸ਼ਿਸ਼ਾਂ ਸਦਕਾ ਪੰਜਾਬ ਸਰਕਾਰ ਵੱਲੋਂ ਸੋਲਾਂ ਪੁਆਇੰਟ ਪਚੱਤਰ ਕਰੋੜ ਰੁਪਏ ਦੀ ਲਾਗਤ ਨਾਲ ਜ਼ਿਲ੍ਹਾ ਹਸਪਤਾਲ ਬੱਬਰੀ ਗੁਰਦਾਸਪੁਰ ਵਿਖੇ ਕ੍ਰਿਟੀਕਲ ਕੇਅਰ ਯੂਨਿਟ ਦੀ ਉਸਾਰੀ ਦਾ ਕੰਮ ਅੱਜ ਸ਼ੁਰੂ ਹੋ ਗਿਆ। ਗੱਲਬਾਤ ਦੌਰਾਨ ਚੇਅਰਮੈਨ ਰਮਨ ਬਹਿਲ ਜੀ ਨੇ ਕਿਹਾ ਕਿ ਇਸ ਕ੍ਰਿਟੀਕਲ ਕੇਅਰ ਯੂਨਿਟ ਦੀ ਉਸਾਰੀ ਦੋ ਪੜਾਵਾਂ ਵਿੱਚ ਹੋਏਗੀ। ਪਹਿਲੇ ਪੜਾਅ ਵਿੱਚ ਇਸ ਦੀਆਂ ਅ, ਤਿੰਨ ਮੰਜ਼ਿਲਾਂ ਇਮਾਰਤ ਦੀ ਉਸਾਰੀ ਕੀਤੀ ਜਾਏਗੀ ਅਤੇ ਦੂਜੇ ਪੜਾਅ ਵਿੱਚ ਰਹਿੰਦੀਆਂ ਦੋ ਮੰਜ਼ਿਲਾਂ ਬਣਾਈਆਂ ਜਾਣਗੀਆਂ। ਗੱਲਬਾਤ ਦੌਰਾਨ ਚੇਅਰਮੈਨ ਰਮਨ ਬਹਿਲ ਨੇ ਕਿਹਾ ਕਿ ਪੰਜਾਬ ਸਰਕਾਰ ਲੋਕਾਂ ਨੂੰ ਬਿਹਤਰ ਸਿਹਤ ਸੁਵਿਧਾਵਾਂ ਦੇਣ ਲਈ ਵਚਨਬੱਧ ਹੈ। ਉਹਨਾਂ ਨੇ ਗੁਰਦਾਸਪੁਰ ਦੇ ਅ, ਲੋਕਾਂ ਦੇ ਮਸਲਿਆਂ ਨੂੰ ਲੈ ਕੇ ਕਿਹਾ ਕਿ ਅ, ਉਹ ਹਮੇਸ਼ਾ ਹੀ ਲੋਕਾਂ ਦੀਆਂ ਮੁਸ਼ਕਲਾਂ ਨੂੰ ਸੁਣ ਕੇ ਉਹਨਾਂ ਦਾ ਹੱਲ ਕਰਾਉਣ ਲਈ ਤਤਪਰ ਰਹਿੰਦੇ ਹਨ। ਲੋਕ ਚੌਵੀ ਘੰਟੇ ਜਦੋਂ ਮਰਜ਼ੀ ਉਹਨਾਂ ਨੂੰ ਫੋਨ ਕਰਕੇ ਆਪਣੀ ਸਮੱਸਿਆਵਾਂ ਦਾ ਹੱਲ ਕਰਵਾ ਸਕਦੇ ਹਨ।
ਅੱਜ ਗੁਰਦਾਸਪੁਰ ਇਲਾਕੇ ਨੂੰ ਇੱਕ ਨਵੀਂ ਦੇਣ ਜਿਹੜੀ ਆ, ਉਹ ਮਿਲਣ ਜਾ ਰਹੀ ਆ। ਅਸੀਂ ਸਿਵਲ ਹਸਪੀਟਲ ਬੱਬਰੀ ਵਿੱਚ ਖੜੇ ਆ। ਮੇਰੇ ਨਾਲ ਸਿਹਤ ਵਿਭਾਗ ਦੇ ਸਿਵਲ ਸਰਜਨ ਡਾਕਟਰ ਭਜਨ ਮਾਂਡੀ ਜੀ, ਬੀਐਮਸੀ ਡਾਕਟਰ ਰੋਮੀ ਜੀ ਔਰ ਐਸਐਮਓ ਡਾਕਟਰ ਰਾਜ ਮਸੀਹ ਜੀ, ਪੀਡਬਲਯੂਡੀ ਤੋਂ ਹਰਜੋਤ ਜੀ, ਲਵਜੀਤ ਜੀ ਔਰ ਮੇਰੇ ਪਾਰਟੀ ਦੇ ਬਹੁਤ ਸੀਨੀਅਰ ਲੀਡਰ ਹਰਦੀਪ ਬੇਦੀ ਜੀ। ਅਸੀਂ ਸਾਰੇ ਅੱਜ ਇੱਥੇ ਆ ਕੇ ਆ ਔਰ ਸਭ ਤੋਂ ਢਾਰਸ ਤੇ ਖੁਸ਼ੀ ਦੀ ਗੱਲ ਆ ਕਿ ਗੁਰਦਾਸਪੁਰ ਦੇ ਵਿੱਚ ਸਿਹਤ ਸੇਵਾਵਾਂ ਦੇ ਵਿੱਚ ਕਿਸੇ ਕਿਸਮ ਦੀ ਕਮੀ ਨਹੀਂ ਰਹਿਣ ਦਿੱਤੀ ਜਾਊਗੀ। ਔਰ ਉਸ ਲੜੀ ਨੂੰ ਪੂਰਾ ਕਰਦੇ ਹੋਏ ਇੱਕ ਨਵਾਂ ਬਲਾਕ, ਜਿਹਨੂੰ ਆਪਾਂ ਕ੍ਰਿਟੀਕਲ ਕੇਅਰ ਯੂਨਿਟ ਕਹਿੰਦੇ ਆ, ਉਹ ਸੋਲਾਂ ਕਰੋੜ ਪਚੱਤਰ ਲੱਖ ਰੁਪਏ ਦੀ ਲਾਗਤ ਦੇ ਨਾਲ ਬਣਨ ਜਾ ਰਿਹਾ। ਉਹਦਾ ਕੰਮ ਆ ਜਿਹੜਾ ਉਹ ਸ਼ੁਰੂ ਕਰਤਾ ਔਰ ਇਸ ਕੰਮ ਦੀ ਜਿਹੜੀ ਐਗਜ਼ੀਕਿਊਟਿਵ ਏਜੰਸੀ ਆ, ਉਹ ਪੀਡਬਲਯੂਡੀ ਬੀ ਐਂਡ ਆਰ ਹੋਊਗੀ। ਔਰ ਇਹਦੇ ਵਿੱਚ ਕੰਟਰੈਕਟਰ ਜਿਹੜੇ ਨੇ ਮਿਸਟਰ ਅਤੁਲ, ਉਹ ਵੀ ਇੱਥੇ ਅਹ, ਖੜੇ ਨੇ। ਇਹਦੇ ਨਾਲ, ਕ੍ਰਿਟੀਕਲ ਕੇਅਰ ਯੂਨਿਟ ਦੇ ਨਾਲ ਸਾਰੇ ਇਲਾਕੇ ਨੂੰ ਬਹੁਤ ਵੱਡਾ ਫਾਇਦਾ ਹੋਣ ਵਾਲਾ ਹੈ। ਕਈ ਵਾਰ ਕੀ ਹੁੰਦਾ ਸੀਗਾ ਵੀ ਜਿਹੜੀਆਂ ਬਹੁਤ ਸੀਰੀਅਸ ਬਿਮਾਰੀਆਂ ਸੀਗੀਆਂ, ਕ੍ਰਿਟੀਕਲ ਏਲਮੈਂਟ ਸੀਗੀਆਂ, ਉਹ ਦੂਸਰੇ ਹਸਪੀਟਲ ਦੇ ਵਿੱਚ ਮਿਕਸ ਹੋ ਜਾਂਦੀਆਂ ਸੀਗੀਆਂ। ਉਹਨਾਂ ਨੂੰ ਵੱਖਰੇ ਤੌਰ ਤੇ ਇਲਾਜ ਕਰਾਉਣ ਵਾਸਤੇ ਇੱਥੇ ਹਰ ਕਿਸਮ ਦੀ ਲੇਟੈਸਟ ਇਕਵਿਪਮੈਂਟ ਜਿਹੜੀ ਆ ਔਰ ਲੇਟੈਸਟ ਬਿਲਡਿੰਗ ਦਾ ਜਿਹੜਾ ਆਰਕੀਟੈਕਚਰਲ ਸਟਰਕਚਰ ਆ, ਉਹ ਬਹੁਤ ਵਧੀਆ ਤੇ ਅਲੱਗ ਹੋਏਗਾ, ਜਿਹਦੇ ਵਿੱਚ ਹਰ ਤਰ੍ਹਾਂ ਦੀ ਫੈਸਿਲਿਟੀਆਂ, ਭਾਵੇਂ ਓਟੀ ਦੀ ਗੱਲ ਆ, ਭਾਵੇਂ ਅਲਟਰਾਸਾਊਂਡ ਦੀ ਗੱਲ ਆ, ਭਾਵੇਂ ਕੋਈ ਟੈਸਟ ਦੀ ਗੱਲ ਆ, ਭਾਵੇਂ ਆਈਸੀਯੂ ਦੀ ਗੱਲ ਆ ਜਾਂ ਆਈਸੀਯੂ ਤੋਂ ਬਾਅਦ ਵਾਲੀ ਕੇਅਰ ਦੀ ਗੱਲ ਆ, ਉਹ ਸਾਰੀਆਂ ਚੀਜ਼ਾਂ under one roof critical care unit ਦੇ ਵਿੱਚ ਮੁਹੱਈਆ ਹੋਣਗੀਆਂ। ਕਈ ਵਾਰ ਕੀ ਦੇਖਣ ਦੇ ਵਿੱਚ ਆਉਂਦਾ ਸੀ ਵੀ ਜਿਸ ਵਕਤ ਕੋਵਿਡ ਦੇ ਉੱਨੀ ਦੀ ਵੇਵ ਆਈ ਆ, ਉਸ ਵਕਤ ਪੇਸ਼ੈਂਟਸ ਨੂੰ ਆਈਸੋਲੇਟ ਕਰਨ ਦੀ ਕੋਈ ਜਗ੍ਹਾ ਨਹੀਂ ਸੀ ਹੁੰਦੀ। ਸੋ ਕਿਸੇ ਵਕਤ ਕੋਈ ਤੁਹਾਨੂੰ ਐਸਾ ਬਲਾਕ ਵੀ ਚਾਹੀਦਾ ਜਿੱਥੇ ਆਈਸੋਲੇਸ਼ਨ ਦੇ ਵਿੱਚ ਮਰੀਜ਼ਾਂ ਨੂੰ ਰੱਖ ਕੇ ਉਹਨਾਂ ਨੂੰ ਬਚਾਇਆ ਜਾ ਸਕੇ, because ਉਸ ਵਕਤ ਜਿਹੜੀ ਇਨਫੈਕਸ਼ਨ ਦੀ ਦਰ ਹੁੰਦੀ, ਉਹ ਜ਼ਿਆਦਾ ਵੱਧ ਜਾਂਦੀ ਆ ਔਰ ਉਹਨੂੰ ਰੋਕਣ ਵਾਸਤੇ ਇੱਕ ਅਲੱਗ ਜਿਹੜਾ ਯੂਨਿਟ ਆ, ਉਹ ਤਿਆਰ ਹੋ ਰਿਹਾ। ਇਹਦੇ ਨਾਲ ਕਈ ਵਾਰ ਰੋਡ ਐਕਸੀਡੈਂਟਸ ਨੇ, ਬਹੁਤ ਸੀਰੀਅਸ ਪੇਸ਼ੈਂਟ ਆ ਜਾਂਦਾ, ਦੂਸਰੇ ਪਾਸੇ ਹਸਪੀਟਲ ਦੇ ਵਿੱਚ ਹੋਰ ਤਰੀਕੇ ਦਾ ਰਸ਼ ਹੁੰਦਾ, ਉਹਨੂੰ ਵੀ ਇਹ ਜਿਹੜਾ ਕ੍ਰਿਟੀਕਲ ਕੇਅਰ ਯੂਨਿਟ ਆ, ਉਹ ਫੈਸਿਲਿਟੀ ਜਿਹੜੀ ਆ, ਉਹ ਦਊਗਾ। ਸੋ ਮੈਂ ਸਮਝਦਾ ਵੀ ਗੁਰਦਾਸਪੁਰ ਦੇ ਇਲਾਕੇ ਲਈ ਔਰ ਗੁਰਦਾਸਪੁਰ ਦੇ ਇਤਿਹਾਸ ਲਈ ਇੱਕ ਬਹੁਤ ਵੱਡਾ ਮੀਲ ਪੱਥਰ ਸਾਬਤ ਹੋਣ ਜਾ ਰਿਹਾ ਔਰ ਮੈਂ ਇਸ ਗੱਲ ਲਈ ਧੰਨਵਾਦ ਕਰਦਾ ਆਪਣੇ ਮੁੱਖ ਮੰਤਰੀ ਭਗਵੰਤ ਮਾਨ ਜੀ ਦਾ, ਜਿਨ੍ਹਾਂ ਨੇ ਪੰਜਾਬ ਦੇ ਵਿੱਚੋਂ ਇਹ ਭਾਵੇਂ ਕੁਝ ਹੱਦ ਤੱਕ ਸਕੀਮ ਸੈਂਟਰ ਤੋਂ ਸੀਗੀ, ਪਰ ਪੰਜਾਬ ਗਵਰਨਮੈਂਟ ਨੇ ਗੁਰਦਾਸਪੁਰ ਨੂੰ ਚੁਣਿਆ ਇਹ ਕ੍ਰਿਟੀਕਲ ਕੇਅਰ ਯੂਨਿਟ ਵਾਸਤੇ। ਉਹਨਾਂ ਲਈ ਵੀ ਮੈਂ ਧੰਨਵਾਦ ਕਰਦਾ। ਮੈਂ ਸਮਝਦਾ ਵੀ ਇਹ ਜਿਹੜਾ ਸਾਰਾ ਯੂਨਿਟ ਆ, ਅਠਾਰਾਂ ਮਹੀਨੇ ਦੇ ਵਿੱਚ ਕੰਪਲੀਟ ਹੋ ਜਾਊਗਾ। ਜਿਵੇਂ ਮੈਂ ਦੱਸਿਆ ਵੀ ਇਹਦੀ ਐਡਮਿਨਿਸਟ੍ਰੇਟਿਵ ਅਪਰੂਵਲ ਕੋਈ ਸੋਲਾਂ ਪੁਆਇੰਟ ਪਚੱਤਰ ਸੋਲਾਂ ਕਰੋੜ ਪਚੱਤਰ ਲੱਖ ਦੀ ਸੀਗੀ, ਪਰ ਕੁਝ ਟੈਂਡਰ ਲੈਸ ਹੋਣ ਕਰਕੇ ਤੇਰਾਂ ਕਰੋੜ ਸਮਥਿੰਗ ਦੇ ਵਿੱਚ ਅਲਾਟ ਹੋ ਰਹੀ ਆ। ਔਰ ਮੈਂ ਅੱਜ ਬੇਨਤੀ ਕਰੂੰਗਾ, ਸਾਡੇ ਬਹੁਤ ਵਧੀਆ ਆਫੀਸਰਸ ਹਰਜੋਤ ਸਿੰਘ ਜੀ ਔਰ ਐਸਡੀਓ ਸਾਹਿਬ ਇੱਥੇ ਖੜੇ ਨੇ, ਕੰਮ ਨੂੰ ਮਿਆਰੀ ਕਰਾਇਓ ਸਰ, ਕੁਆਲਿਟੀ ਦੇ ਵਿੱਚ ਕਿਸੇ ਗੱਲ ਦੀ ਕਮੀ ਨਾ ਆਉਣ ਦੇਣਾ, ਤਾਂ ਕਿ ਲੋਕਾਂ ਦਾ ਇਹ ਪੈਸਾ, ਲੋਕਾਂ ਦਾ ਇਕੱਠਾ ਹੋਇਆ ਟੈਕਸ ਆ, ਇਹ ਪੂਰਾ ਵਧੀਆ ਤਰੀਕੇ ਦੇ ਨਾਲ ਬਿਲਡਿੰਗ ਦੀ ਉਸਾਰੀ ਦੇ ਉੱਪਰ ਲੱਗ ਜਾਏ। ਉਹਦੇ ਨਾਲ ਲੋਕਾਂ ਨੂੰ ਇੱਕ ਬਹੁਤ ਵੱਡੀ ਸਹੂਲਤ ਮਿਲੂਗੀ ਔਰ ਲੰਬਾ ਸਮਾਂ ਉਹ ਬਿਲਡਿੰਗ ਜਿਹੜੀ ਆ, ਆਪਣੀ ਜਿਹੜੀ ਲਾਈਫ ਆ, ਉਹ ਕੱਟ ਸਕੂਗੀ। ਦੂਸਰੀ ਮੈਂ ਬੇਨਤੀ ਕਰੂੰਗਾ, ਸਾਡੇ ਕੰਟਰੈਕਟਰ ਨੇ ਅਤੁਲ ਜੀ, ਕਾਈਂਡਲੀ ਇਨਸ਼ੋਰ ਕਰਿਓ ਜੀ ਵੀ ਤੁਸੀਂ ਕਿਸੇ ਕਿਸਮ ਦਾ ਕੋਈ ਕੰਪਰੋਮਾਈਜ਼ ਇਹਦੀ ਕੰਸਟਰਕਸ਼ਨ ਤੇ ਨਾ ਕਰਿਓ। ਸਾਡੇ ਵੱਲੋਂ ਤੁਹਾਨੂੰ ਪੂਰਾ ਫ੍ਰੀ ਹੈਂਡ, ਵਧੀਆ ਚੀਜ਼ ਬਣਾਓ। ਜਿੱਥੇ ਕੋਈ ਸਰਕਾਰ ਨੂੰ ਸਪੋਰਟ ਦੀ ਜਾਂ ਬੈਕਅਪ ਦੀ ਲੋੜ ਆ, ਸਾਡਾ ਸਾਰਾ ਮਹਿਕਮਾ ਸਾਹਮਣੇ ਖੜਾ, ਸੀਨੀਅਰ ਆਫੀਸਰ ਸਾਰੇ ਖੜੇ ਨੇ, ਅਸੀਂ ਹਮੇਸ਼ਾ ਤੁਹਾਡੀ ਫੈਸਿਲਿਟੀ ਲਈ ਹਾਜ਼ਰ ਆ। ਪਰ ਕਿਉਂਕਿ ਇਹ ਏਰੀਆ ਸਾਡਾ ਬੈਕਵਰਡ ਆ ਔਰ ਬਹੁਤ ਸਾਲਾਂ ਤੋਂ ਸਿਹਤ ਸੇਵਾਵਾਂ ਦੇ ਵਿੱਚ ਵਾਂਝਾ ਰਹਿ ਗਿਆ ਸੀ ਔਰ ਅੱਜ ਪ੍ਰਮਾਤਮਾ ਨੇ ਕਿਰਪਾ ਕੀਤੀ ਆ, ਭਗਵੰਤ ਮਾਨ ਜੀ ਦੀ ਦਇਆ ਦ੍ਰਿਸ਼ਟੀ ਇਸ ਇਲਾਕੇ ਤੇ ਪਈ ਆ, ਇਹ ਚੀਜ਼ਾਂ ਅੱਜ ਸਾਡੇ ਇਲਾਕੇ ਦੇ ਵਿੱਚ ਆ ਰਹੀਆਂ ਨੇ ਔਰ ਲੋੜ ਵੀ ਆ। ਸੋ ਇਸ ਕਰਕੇ ਇਹਨੂੰ ਕਿਸੇ ਗੱਲ ਦੀ ਕੰਪਰੋਮਾਈਜ਼ ਨਾ ਕਰਦੇ ਹੋਏ ਬੈਸਟ ਆਫ ਕੁਆਲਿਟੀ ਵਰਕ ਜਿਹੜਾ ਉਹ ਇੱਥੇ ਤੁਸੀਂ ਲੈ ਕੇ ਆਇਓ ਔਰ ਅਠਾਰਾਂ ਮਹੀਨੇ ਦੇ ਵਿੱਚ ਇਹ ਕੰਪਲੀਟ ਹੋਣਾ।
ਮੈਂ ਬੇਨਤੀ ਕਰੂੰਗਾ, ਅਠਾਰਾਂ ਮਹੀਨੇ ਤਾਂ ਤੁਹਾਨੂੰ ਅਸੀਂ ਸਰਕਾਰੀ ਤੌਰ ਤੇ ਦਿੱਤੇ ਨੇ, ਪਰ ਕੋਸ਼ਿਸ਼ ਕਰਨਾ ਇਹਨੂੰ ਜਲਦੀ ਕੰਪਲੀਟ ਕਰ ਦਿਓ ਤਾਂ ਕਿ ਲੋਕੀ ਇਸ ਚੀਜ਼ਾਂ ਦਾ ਫੈਸਿਲਿਟੀ ਜਿਹੜੀ ਆ ਉਹ ਉਹਨੂੰ ਲੈ ਸਕਣ। ਸੋ ਮੈਂ ਸਮਝਦਾ ਵੀ ਇਹ ਅੱਜ ਬਹੁਤ ਵੱਡੀ ਚੀਜ਼ਾਂ, ਪਿਛਲੇ ਬਾਈਆਂ ਮਹੀਨਿਆਂ ਦੇ ਵਿੱਚ ਜਦੋਂ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਆਈ ਆ ਤੇ ਦਾਸ ਨੂੰ ਮੌਕਾ ਮਿਲਿਆ ਪੰਜਾਬ ਹੈਲਥ ਸਿਸਟਮ ਕਾਰਪੋਰੇਸ਼ਨ ਦੀ ਸੇਵਾ ਦਾ। ਸਭ ਤੋਂ ਪਹਿਲਾਂ ਆਪਾਂ ਇੱਥੇ ਸਿਵਲ ਹਸਪੀਟਲ ਦੇ ਵਿੱਚ ਕ੍ਰਿਸ਼ਨਾ ਲੈਬ ਲੈ ਕੇ ਆਏ ਸੀ। ਸਕੈਨਿੰਗ ਦਾ ਸੀਗਾ, ਟੈਸਟਾਂ ਦਾ ਸੀਗਾ, ਲੋਕਾਂ ਨੂੰ ਬਹੁਤ ਸਸਤੇ ਰੇਟਾਂ ਤੇ ਮਿਲ ਰਹੀਆਂ ਨੇ। ਉਸ ਤੋਂ ਬਾਅਦ ਸਾਡੀ ਅਲਟਰਾਸਾਊਂਡ ਮਸ਼ੀਨ ਜਿਹੜੀ ਸੀ ਉਹ ਖਰਾਬ ਰਹਿੰਦੀ ਸੀਗੀ, ਉਹ ਤੇਈ ਲੱਖ ਤੇ ਨੱਬੇ ਹਜ਼ਾਰ ਦੇ ਵਿੱਚ ਇੱਕ ਲੇਟੈਸਟ ਮਾਡਲ ਜਿਹੜਾ ਅਲਟਰਾਸਾਊਂਡ ਦਾ ਅੱਜ ਉਹ ਵੀ ਮੁਹੱਈਆ ਹੋ ਗਿਆ। ਉਸ ਤੋਂ ਪਹਿਲਾਂ ਅਸੀਂ ਜੱਚਾ ਬੱਚਾ ਵਾਰਡ ਜਿਹੜਾ ਪੰਜਾਹ ਬੈੱਡ, ਉਹ ਤੁਹਾਡੇ ਸਾਹਮਣੇ ਸੱਜੇ ਹੱਥ ਸ਼ੁਰੂ ਕੀਤਾ ਔਰ ਲਗਾਤਾਰ ਬੜੀ ਤੇਜ਼ੀ ਦੇ ਨਾਲ ਉਹ ਜਿਹੜੀ ਬਿਲਡਿੰਗ ਆ ਉਹ ਆ ਰਹੀ ਆ ਔਰ ਮੈਂ ਸਮਝਦਾ ਵੀ ਆਉਣ ਵਾਲੇ ਤਿੰਨਾਂ ਚਾਰਾਂ ਮਹੀਨਿਆਂ ਦੇ ਵਿੱਚ ਉਹ ਬਿਲਡਿੰਗ ਕੰਪਲੀਟ ਹੋ ਕੇ ਲੋਕਾਂ ਨੂੰ ਸਮਰਪਿਤ ਕਰਾਂਗੇ, ਜਿਹਦੇ ਵਿੱਚ ਐਕਸਕਲੂਸਿਵਲੀ ਪ੍ਰੈਗਨੈਂਸੀ ਦਾ ਔਰ ਨਿਊ ਬੋਰਨ ਦਾ ਇਲਾਜ ਜਿਹੜਾ ਉਹ ਮਦਰ ਚਾਈਲਡ ਕੇਅਰ ਯੂਨਿਟ ਦੇ ਵਿੱਚ ਹੋਣ ਜਾ ਰਿਹਾ। ਉਸ ਤੋਂ ਬਾਅਦ ਆਹ ਕ੍ਰਿਟੀਕਲ ਕੇਅਰ ਯੂਨਿਟ ਆ ਗਿਆ। ਗੁਰਦਾਸਪੁਰ ਸ਼ਹਿਰ ਦੇ ਵਿੱਚ ਲੋਕਾਂ ਨੂੰ ਪ੍ਰੋਬਲਮ ਸੀਗੀ, ਪੁਰਾਣਾ ਹਸਪਤਾਲ ਬੰਦ ਹੋ ਗਿਆ ਸੀ, ਉੱਥੇ ਅਰਬਨ ਕਮਿਊਨਿਟੀ ਹੈਲਥ ਸੈਂਟਰ ਸ਼ੁਰੂ ਹੋ ਗਿਆ ਔਰ ਤੁਸੀਂ ਹੈਰਾਨ ਹੋਵੋਗੇ ਕਿ ਅਸੀਂ ਉੱਥੇ ਓਪੀਡੀ ਜਿਹੜੀ ਆ ਉਹ ਲਗਾਤਾਰ ਸ਼ੁਰੂ ਕਰਤੀ ਆ। ਅੱਜ ਮੈਂ ਮੀਡੀਆ ਦੇ ਰਾਹੀਂ ਗੁਰਦਾਸਪੁਰ ਦੇ ਲੋਕਾਂ ਨੂੰ ਅਪੀਲ ਕਰਾਂਗਾ ਕਿ ਤੁਸੀਂ ਪੁਰਾਣੇ ਸਿਵਲ ਹਸਪੀਟਲ, ਜਿਹਨੂੰ ਹੁਣ ਆਪਾਂ ਅਰਬਨ ਕਮਿਊਨਿਟੀ ਹੈਲਥ ਸੈਂਟਰ ਕਹਿੰਦੇ ਆ, ਉੱਥੇ ਜਾ ਕੇ ਓਪੀਡੀ ਦੇ ਵਿੱਚ ਫਾਇਦਾ ਲਓ। ਦਵਾਈਆਂ ਟੋਟਲ ਉੱਥੇ ਫ੍ਰੀ ਹੈਗੀਆਂ ਨੇ। ਹੌਲੀ ਹੌਲੀ ਅਸੀਂ ਉਹਦੀ ਜਿਹੜੀ ਐਮਰਜੈਂਸੀ ਸਰਵਿਸਿਜ਼ ਆ ਉਹ ਸ਼ੁਰੂ ਕਰਾਂਗੇ। ਉਸ ਤੋਂ ਬਾਅਦ ਲੱਖ ਤੇ ਨੱਬੇ ਹਜ਼ਾਰ ਦੇ ਵਿੱਚ ਇੱਕ ਲੇਟੈਸਟ ਮਾਡਲ ਜਿਹੜਾ ਅਲਟਰਾਸਾਊਂਡ ਦਾ ਅੱਜ ਉਹ ਵੀ ਮੁਹੱਈਆ ਹੋ ਗਿਆ। ਉਸ ਤੋਂ ਪਹਿਲਾਂ ਅਸੀਂ ਜੱਚਾ ਬੱਚਾ ਵਾਰਡ ਜਿਹੜਾ ਪੰਜਾਹ ਬੈੱਡ, ਉਹ ਤੁਹਾਡੇ ਸਾਹਮਣੇ ਸੱਜੇ ਹੱਥ ਸ਼ੁਰੂ ਕੀਤਾ ਔਰ ਲਗਾਤਾਰ ਬੜੀ ਤੇਜ਼ੀ ਦੇ ਨਾਲ ਉਹ ਜਿਹੜੀ ਬਿਲਡਿੰਗ ਆ ਉਹ ਆ ਰਹੀ ਆ ਔਰ ਮੈਂ ਸਮਝਦਾ ਵੀ ਆਉਣ ਵਾਲੇ ਤਿੰਨਾਂ ਚਾਰਾਂ ਮਹੀਨਿਆਂ ਦੇ ਵਿੱਚ ਉਹ ਬਿਲਡਿੰਗ ਕੰਪਲੀਟ ਹੋ ਕੇ ਲੋਕਾਂ ਨੂੰ ਸਮਰਪਿਤ ਕਰਾਂਗੇ, ਜਿਹਦੇ ਵਿੱਚ ਐਕਸਕਲੂਸਿਵਲੀ ਪ੍ਰੈਗਨੈਂਸੀ ਦਾ ਔਰ ਨਿਊ ਬੋਰਨ ਦਾ ਇਲਾਜ ਜਿਹੜਾ ਉਹ ਮਦਰ ਚਾਈਲਡ ਕੇਅਰ ਯੂਨਿਟ ਦੇ ਵਿੱਚ ਹੋਣ ਜਾ ਰਿਹਾ। ਉਸ ਤੋਂ ਬਾਅਦ ਆਹ ਕ੍ਰਿਟੀਕਲ ਕੇਅਰ ਯੂਨਿਟ ਆ ਗਿਆ। ਗੁਰਦਾਸਪੁਰ ਸ਼ਹਿਰ ਦੇ ਵਿੱਚ ਲੋਕਾਂ ਨੂੰ ਪ੍ਰੋਬਲਮ ਸੀਗੀ, ਪੁਰਾਣਾ ਹਸਪਤਾਲ ਬੰਦ ਹੋ ਗਿਆ ਸੀ, ਉੱਥੇ ਅਰਬਨ ਕਮਿਊਨਿਟੀ ਹੈਲਥ ਸੈਂਟਰ ਸ਼ੁਰੂ ਹੋ ਗਿਆ ਔਰ ਤੁਸੀਂ ਹੈਰਾਨ ਹੋਵੋਗੇ ਕਿ ਅਸੀਂ ਉੱਥੇ ਓਪੀਡੀ ਜਿਹੜੀ ਆ ਉਹ ਲਗਾਤਾਰ ਸ਼ੁਰੂ ਕਰਤੀ ਆ। ਅੱਜ ਮੈਂ ਮੀਡੀਆ ਦੇ ਰਾਹੀਂ ਗੁਰਦਾਸਪੁਰ ਦੇ ਲੋਕਾਂ ਨੂੰ ਅਪੀਲ ਕਰਾਂਗਾ ਕਿ ਤੁਸੀਂ ਪੁਰਾਣੇ ਸਿਵਲ ਹਸਪੀਟਲ, ਜਿਹਨੂੰ ਹੁਣ ਆਪਾਂ ਅਰਬਨ ਕਮਿਊਨਿਟੀ ਹੈਲਥ ਸੈਂਟਰ ਕਹਿੰਦੇ ਆ, ਉੱਥੇ ਜਾ ਕੇ ਓਪੀਡੀ ਦੇ ਵਿੱਚ ਫਾਇਦਾ ਲਓ। ਦਵਾਈਆਂ ਟੋਟਲ ਉੱਥੇ ਫ੍ਰੀ ਹੈਗੀਆਂ ਨੇ। ਹੌਲੀ ਹੌਲੀ ਅਸੀਂ ਉਹਦੀ ਜਿਹੜੀ ਐਮਰਜੈਂਸੀ ਸਰਵਿਸਿਜ਼ ਆ ਉਹ ਸ਼ੁਰੂ ਕਰਾਂਗੇ। ਉਸ ਤੋਂ ਬਾਅਦ ਇਨਡੋਰ ਜਿਹੜੀ ਆ ਨੇ ਕਰਕੇ ਤੇ ਉਹਨੂੰ ਕੰਪਲੀਟ ਕਰਕੇ ਲੋਕਾਂ ਦੀ ਸੇਵਾ ਵੱਲ ਸਮਰਪਿਤ ਕਰਾਂਗੇ। ਸੋ ਇਹ ਪਿਛਲੇ ਬਾਈਆਂ ਮਹੀਨਿਆਂ ਦੇ ਵਿੱਚ ਲਗਾਤਾਰ ਇਹ ਚੀਜ਼ਾਂ ਆਈਆਂ ਨੇ। ਇਸ ਤੋਂ ਇਲਾਵਾ ਅਸੀਂ ਤਕਰੀਬਨ ਪੈਂਤੀ ਪਹਿਲਾਂ ਆਮ ਆਦਮੀ ਕਲੀਨਿਕ ਜਿਹੜੇ ਸੀਗੇ, ਉਹ ਤਿਆਰ ਕੀਤੇ ਸੀ। ਤਿੰਨ ਸਾਡੇ ਜਿਹੜੇ ਗੁਰਦਾਸਪੁਰ ਵਿਧਾਨ ਸਭਾ ਹਲਕੇ 'ਚ ਹੋਰ ਤਿਆਰ ਹੋ ਗਏ ਨੇ। ਇਹਦੇ ਨਾਲ ਇੱਕੀ ਸਾਰੇ ਜ਼ਿਲ੍ਹੇ ਦੇ ਵਿੱਚ ਨਵੇਂ ਆਮ ਆਦਮੀ ਕਲੀਨਿਕ ਆਏ ਨੇ, ਜਿੱਥੇ ਇਕਤਾਲੀ ਤਰ੍ਹਾਂ ਦੇ ਟੈਸਟ ਤੇ ਅੱਸੀ ਤਰ੍ਹਾਂ ਦੀਆਂ ਦਵਾਈਆਂ ਜਿਹੜੀਆਂ ਨੇ ਫ੍ਰੀ ਆ। ਮੈਂ ਸਮਝਦਾ ਕਿ ਅੱਜ ਮਾਨ ਸਾਹਿਬ ਦੀ ਸਰਕਾਰ ਦੇ ਹੇਠ ਔਰ ਅਰਵਿੰਦ ਕੇਜਰੀਵਾਲ ਜੀ ਦੀ ਸੋਚ ਨਾਲ ਇੱਕ ਬਹੁਤ ਵੱਡੀ ਸਿਹਤ ਕ੍ਰਾਂਤੀ ਜਿੱਥੇ ਸਾਰੇ ਪੰਜਾਬ ਦੇ ਵਿੱਚ ਆਈ ਆ, ਉੱਥੇ ਗੁਰਦਾਸਪੁਰ ਦੇ ਵਿੱਚ ਵੀ ਇਹ ਸਿਹਤ ਕ੍ਰਾਂਤੀ ਤੁਹਾਨੂੰ ਅੱਜ ਭਰਪੂਰ ਦੇਖਣ ਨੂੰ ਨਜ਼ਰ ਆ ਰਹੀ ਆ। ਸੋ ਪਰਮੇਸ਼ਵਰ ਕਿਸੇ ਨੂੰ ਬਿਮਾਰ ਨਾ ਕਰੇ, ਹਰ ਇਨਸਾਨ ਤੰਦਰੁਸਤ ਰਵੇ, ਪਰ ਹੁਣ ਜੇ ਕਿਤੇ ਬਿਮਾਰੀ ਆ ਜਾਵੇ ਤੇ ਲੋਕਾਂ ਨੂੰ ਇਸ ਗੱਲ ਦਾ ਬਹੁਤ ਵੱਡਾ ਫਾਇਦਾ ਹੋ ਰਿਹਾ ਕਿ ਇੱਕ ਦਵਾਈਆਂ ਫ੍ਰੀ, ਟੈਸਟ ਫ੍ਰੀ, ਸਿਹਤ ਸੇਵਾਵਾਂ ਹਰ ਥਾਂ ਤੇ ਅਵੇਲੇਬਲ। ਔਰ ਮੈਂ ਸਮਝਦਾ ਵੀ ਆਹ ਚੀਜ਼ਾਂ ਲੋੜ ਸੀ ਗੁਰਦਾਸਪੁਰ ਨੂੰ। ਸਿਵਲ ਹਸਪੀਟਲ ਤੁਹਾਡੇ ਸਾਹਮਣੇ ਆ ਬੱਬਰੀ ਵਾਲਾ, ਆ ਜੱਚਾ ਬੱਚਾ ਹਸਪੀਟਲ ਤਿਆਰ ਹੋ ਰਿਹਾ, ਕ੍ਰਿਟੀਕਲ ਕੇਅਰ ਯੂਨਿਟ ਦਾ ਅੱਜ ਅਸੀਂ ਕੰਮ ਸ਼ੁਰੂ ਕਰਾਤਾ, ਪੁਰਾਣਾ ਹਸਪੀਟਲ ਸ਼ੁਰੂ ਹੋ ਗਿਆ, ਆਮ ਆਦਮੀ ਕਲੀਨਿਕ ਜਿਹੜੇ ਨੇ ਆ ਪਿੰਡਾਂ ਦੇ ਵਿੱਚ, ਸ਼ਹਿਰਾਂ ਦੇ ਵਿੱਚ, ਮਾਨਕੌਰ ਸਿੰਘ ਜਿੱਥੇ ਲੋਕੀ ਆਰਥਿਕ ਤੌਰ ਤੇ ਬੜੇ ਕਮਜ਼ੋਰ ਸਨ, ਅੱਜ ਉਹ ਵੀ ਉੱਥੇ ਉਹ ਉਸ ਚੀਜ਼ ਦਾ ਫਾਇਦਾ ਉਠਾ ਰਹੇ ਨੇ। ਸੋ ਮੈਂ ਸਮਝਦਾ ਵੀ ਜਿਹੜਾ ਵਾਅਦਾ, ਜਿਹੜਾ ਅਹਿਦ ਆਮ ਆਦਮੀ ਪਾਰਟੀ ਨੇ ਪੰਜਾਬ ਦੇ ਲੋਕਾਂ ਨਾਲ ਕੀਤਾ ਸੀਗਾ ਕਿ ਆਪਾਂ ਸਿਹਤ ਸੇਵਾਵਾਂ ਦੇ ਵਿੱਚ ਕਿਸੇ ਕਿਸਮ ਦੀ ਕਮੀ ਨਹੀਂ ਛੱਡਾਂਗੇ, ਅੱਜ ਅਕਾਲ ਪੁਰਖ ਤੇ ਪਰਮੇਸ਼ਵਰ ਦੀ ਕਿਰਪਾ ਦੇ ਨਾਲ ਉਹ ਜਿਹੜਾ ਵਾਅਦਾ ਲੋਕਾਂ ਦਾ ਪੂਰਾ ਹੋ ਰਿਹਾ। ਇਸੇ ਤਰੀਕੇ ਨਾਲ ਪਰਮੇਸ਼ਵਰ ਕਰੇ ਲੋਕ ਸੂਬੇ ਦੇ ਤੰਦਰੁਸਤ ਰਹਿਣ, ਪਰ ਜੇ ਕੋਈ ਮੁਸ਼ਕਲ ਆਵੇ ਤੇ ਪੰਜਾਬ ਸਰਕਾਰ ਉਹਨਾਂ ਦੀ ਖਿਦਮਤ ਲਈ ਹਮੇਸ਼ਾ ਹਾਜ਼ਰ। ਬਿਲਕੁਲ ਜੀ, ਇਹਦੇ ਵਿੱਚ ਅਲੱਗ ਸਟਾਫ ਆਏਗਾ, ਇਹਦੇ ਵਿੱਚ ਅਲੱਗ ਇਕਵਿਪਮੈਂਟ ਆਊਗੀ। ਹਜੇ ਤੇ ਅਸੀਂ ਆਹ ਬਿਲਡਿੰਗ ਜਿਹੜੀ ਆ, ਇਹ ਤਕਰੀਬਨ ਚੌਦਾਂ ਤੇਰਾਂ ਚੌਦਾਂ ਕਰੋੜ ਰੁਪਏ ਚ ਬਣੂਗੀ। ਉਸ ਤੋਂ ਬਾਅਦ ਇਹਦੇ ਵਿੱਚ ਅਲਟਰਾਸਾਊਂਡ ਹੈ, ਇਕਵਿਪਮੈਂਟਸ ਨੇ, ਬਾਕੀ ਸਾਰਾ ਸਮਾਨ ਉਹ ਵੱਖਰੇ ਤੌਰ ਦੇ ਉੱਪਰ ਆਊਗਾ। ਤੁਸੀਂ ਤੇ ਬਿਲਡਿੰਗ ਤੱਕ ਹੀ ਸੀਮਤ ਆ ਔਰ ਇਹਨੂੰ ਫੰਕਸ਼ਨਲ ਕਰਕੇ ਲੋਕਾਂ ਵੱਲ ਸਮਰਪਿਤ ਕਰਾਂਗੇ।